ਹੈਲੋ ਬੱਚਿਓ, ਇਸ ਵੀਡੀਓ ਵਿੱਚ ਅਸੀਂ ਪੜਾਂਗੇ ਤ੍ਰਿਭੁਜਾਂ ਦਾ ਵਰਗੀਕਰਨ। ਸੋ ਇਹ ਦੋ ਤਰੀਕਿਆਂ ਨਾਲ ਕੀਤਾ ਜਾਂਦਾ ਹੈ, ਭੁਜਾਵਾਂ ਦੇ ਆਧਾਰ ਤੇ ਅਤੇ ਕੋਣਾਂ ਦੇ ਆਧਾਰ ਤੇ। ਪਹਿਲਾਂ ਭੁਜਾਵਾਂ ਦੇ ਆਧਾਰ ਤੇ ਇਹਨੂੰ ਡਿਸਕਸ ਕਰਦੇ ਹਾਂ। ਸੋ ਇਸ ਤਰੀਕੇ ਦੇ ਨਾਲ ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਤ੍ਰਿਭੁਜਾਂ ਹੁੰਦੀਆਂ ਹਨ। ਬਿਖਮਭੁਜੀ ਤ੍ਰਿਭੁਜ ਉਹ ਤ੍ਰਿਭੁਜ ਹੁੰਦੀ ਹੈ ਜਿਸ ਦੀਆਂ ਤਿੰਨੋਂ ਹੀ ਭੁਜਾਵਾਂ ਅਲੱਗ-ਅਲੱਗ ਹੁੰਦੀਆਂ ਹਨ, ਉਹ ਆਪਸ ਦੇ ਵਿੱਚ ਬਰਾਬਰ ਨਹੀਂ ਹੁੰਦੀਆਂ। ਸਮਭੁਜੀ ਤ੍ਰਿਭੁਜ ਉਹ ਤ੍ਰਿਭੁਜ ਹੁੰਦੀ ਹੈ ਜਿਸ ਦੀਆਂ ਤਿੰਨੋਂ ਹੀ ਭੁਜਾਵਾਂ ਆਪਸ ਦੇ ਵਿੱਚ ਬਰਾਬਰ ਹੁੰਦੀਆਂ ਹਨ। ਸਮਦੋਭੁਜੀ ਤ੍ਰਿਭੁਜ ਉਹ ਤ੍ਰਿਭੁਜ ਹੁੰਦੀ ਹੈ ਜਿਸ ਦੀਆਂ ਦੋ ਭੁਜਾਵਾਂ ਆਪਸ ਦੇ ਵਿੱਚ ਬਰਾਬਰ ਹੁੰਦੀਆਂ ਹਨ ਅਤੇ ਤੀਜੀ ਭੁਜਾ ਅਲੱਗ ਹੁੰਦੀ ਹੈ। ਹੁਣ ਅਸੀਂ ਡਿਸਕਸ ਕਰ ਲੈਂਦੇ ਹਾਂ ਤ੍ਰਿਭੁਜਾਂ ਦਾ ਵਰਗੀਕਰਣ ਕੋਣਾਂ ਦੇ ਆਧਾਰ ਤੇ। ਸੋ ਪਹਿਲਾਂ ਸਾਡੇ ਕੋਲ ਆਉਂਦੀ ਹੈ sumkoni tribhujh. sumkoni tribhujh ਉਹ ਹੁੰਦੀ ਹੈ ਜਿਸ ਤ੍ਰਿਭੁਜ ਵਿੱਚ ਇੱਕ ਐਂਗਲ, ਇੱਕ ਕੋਣ ਨੱਬੇ ਡਿਗਰੀ ਦਾ ਹੋਵੇ। ਨਿਊਨ ਕੋਣੀ ਤ੍ਰਿਭੁਜ ਉਹ ਤ੍ਰਿਭੁਜ ਹੁੰਦੀ ਹੈ ਜਿਸ ਤ੍ਰਿਭੁਜ ਦੇ ਤਿੰਨੋਂ ਹੀ ਕੋਣ ਨਿਊਨ ਕੋਣ ਹੋਣ। ਨਿਊਨ ਕੋਣ ਮਤਲਬ ਨੱਬੇ ਡਿਗਰੀ ਤੋਂ ਘੱਟ ਦੇ ਹੋਣ। ਅਧਿਕ ਕੋਣੀ ਤ੍ਰਿਭੁਜ ਉਹ ਤ੍ਰਿਭੁਜ ਹੁੰਦੀ ਹੈ ਜਿਸ ਵਿੱਚ ਇੱਕ ਕੋਣ ਅਧਿਕ ਕੋਣ ਹੁੰਦਾ ਹੈ। ਅਧਿਕ ਕੋਣ ਉਹ ਕੋਣ ਹੁੰਦਾ ਹੈ ਜਿਹੜਾ ਨੱਬੇ ਡਿਗਰੀ ਤੋਂ ਜ਼ਿਆਦਾ ਹੁੰਦਾ ਹੈ ਅਤੇ ਇੱਕ ਸੌ ਅੱਸੀ ਡਿਗਰੀ ਤੋਂ ਘੱਟ ਹੁੰਦਾ ਹੈ। ਸੋ ਜੇ ਇੱਕ ਤ੍ਰਿਭੁਜ ਦੇ ਵਿੱਚ ਇੱਕ ਕੋਣ ਅਧਿਕ ਕੋਣ ਹੋਵੇ ਤਾਂ ਉਹ ਹੁੰਦੀ ਹੈ ਅਧਿਕ ਕੋਣੀ ਤ੍ਰਿਭੁਜ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਇਸ ਨੂੰ ਹੋਰ ਸਟੂਡੈਂਟਸ ਦੇ ਨਾਲ ਸ਼ੇਅਰ ਕਰੋ। Take care.